ਮਾਂ, ਪਾਣੀ ਲਿਆ ਦੋ।
ਲਿਆਉਣੀ ਹੈ ਪੁੱਤ।
ਥੱਕ ਗਿਆ ਅੱਜ ਤਾਂ।
ਆ ਲੈ ਪੁੱਤ।
ਉਹ ਪਾਣੀ ਮੰਗਿਆ ਜੀ।
ਕੋਈ ਨਹੀਂ, ਦੁੱਧ ਵੀ ਘੁੱਟ ਪੀ ਲੈ ਪੁੱਤ। ਮੈਂ ਤੇਰੀ ਮਾਰੀ ਪਾਈ ਇੱਕ ਦੁੱਧ ਅੱਡ ਲੈ ਲੈਣੀ ਆ। ਮੈਂ ਕਿਹਾ ਚੱਲ ਜਵਾਕ ਘੁੱਟ ਦੁੱਧ ਪੀ ਜਾ ਕਰੂਗਾ, ਤੇ ਉੱਥੇ ਕਿਹੜੇ ਚੱਜ ਦੀ ਚਾਹ ਨਹੀਂ ਹੁੰਦੀ ਪੁੱਤ, ਵਾਸਤਾ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ, ਚਾਹ ਤਾਂ ਉੱਥੇ ਸਭ ਬੇਕਾਰ ਹੀ ਹੁੰਦੀ ਆ।
ਤੇ ਨਾਲੇ ਤੈਨੂੰ ਪਤਾ ਹੀ ਹੈ ਪੁੱਤ, ਮੈਂ ਤੈਨੂੰ ਕਿਵੇਂ ਔਖਾ ਨਾਲ ਪਾਲਿਆ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ, ਲੋਕਾਂ ਦੇ ਮਿਹਣੇ ਵੀ ਸੁਣੇ ਵੀ ਇਹ ਲੋਕਾਂ ਦੇ ਭਾਂਡੇ ਮਾਂਜਦੀ ਹੈ, ਤੇਰੀ ਖਾਤਰ ਹੀ ਮਾਂਜੇ ਸੀ ਪੁੱਤ।
ਉਹ ਤਾਂ ਮੈਨੂੰ ਮੇਰੇ ਵੀ ਜ਼ਿਆਦਾ ਮਾੜੇ ਟਾਈਮ ਦਾ। ਕੋਈ ਨਾ, ਬਸ ਚੰਗਾ ਟਾਈਮ ਆਉਣ ਵਾਲੀ ਨੇ, ਤਾਂ ਹੀ ਦਿਨ ਰਾਤ ਮਿਹਨਤ ਕਰਦਾ ਮੈਂ।
ਚੱਲ ਚੰਗਾ ਪੁੱਤ, ਮਾਲਕ ਤੈਨੂੰ ਤਰੱਕੀਆਂ ਬਖਸ਼ੇ, ਮਾਮਾ ਨੂੰ ਤਾਂ ਹੀ ਹੁੰਦਾ।
ਚਲੋ ਠੀਕ ਆ, ਮੈਂ ਪੀਣਾ ਦੁੱਧ ਤੇ ਕੰਮ ਤੇ ਜਾਣਾ ਬਸ ਮੈਂ।
ਠੀਕ ਹੈ, ਜੇ ਕੁਝ ਖਾਣਾ ਹੋਇਆ ਪੁੱਤ ਮੈਨੂੰ ਦੱਸ ਦੀ।
ਹਾਂ, ਕੋਈ ਨਾ। ਲੈ ਮੈਂ ਝਾੜੂ ਕੱਢੀ ਜਾਂਦੀ ਆ।
ਹਾਂ ਪੁੱਤ, ਝਾੜੂ ਕੱਢ ਦੇ।
ਚੱਲ ਪੋਚਾ ਮੈਂ ਲਵਾਉਣਾ ਤੇ ਨਾਲ, ਸਾਰਾ ਦਿਨ ਥੱਕੀ ਰਹਿੰਦੀ ਆ ਤੂੰ।
ਪੁੱਤ, ਤੂੰ ਵੀ ਥੱਕੇ ਹੀ ਆਉਣਾ ਹੈ, ਚੱਲ ਕੋਈ ਨਹੀਂ, ਮੈਂ ਹੌਲੀ ਹੌਲੀ ਲਾ ਲੂੰਗੀ ਪੋਚਾ ਵੀ।
ਹਾਂ, ਨਾ ਚੱਲ ਕੋਈ ਨਾ, ਮੈਂ ਲਵਾ ਦਿੰਦਾ ਤੈਨੂੰ।
ਚੰਗਾ ਪੁੱਤ। ਐਂ ਕਰਦੀ ਆ ਪੁੱਤ, ਮੈਂ ਨਾ ਤੈਨੂੰ ਫਰੂਟ ਕੱਟ ਕੇ ਦੇ ਦੇਣੀ ਆ, ਫਿਰ ਉਹ ਖਾ ਕੇ ਵਗ ਜੀ।
ਚਲ ਹਾਂ, ਉਹ ਕੱਟ ਦੋ।
ਗੱਗੀ,
ਹਾਂਜੀ।
ਆ ਸੇਬ ਖਾ ਲੈ ਪੁੱਤ, ਸੇਬ ਖਾ ਲੈ।
ਲੈ ਮੈਂ ਸੇਬ ਖਾ ਕੇ ਜਾਵਾਂ ਕੰਮ ਤੇ, ਫੋਨ ਆਈ ਜਾਂਦੇ ਵਾਲੇ।
ਐਂ ਦੇ ਆਹ ਕੰਮ ਵਧੀਆ ਚੱਲੀ ਜਾਂਦਾ ਪੁੱਤ ਤੇਰਾ?
ਹਾਂ, ਵਧੀਆ ਚੱਲੀ ਜਾਂਦਾ ਬਸ।
ਤੇ ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਤੂੰ ਕਿੰਨਾ ਚੰਗਾ ਹੈ, ਮੈਂ ਤਾਂ ਤੈਨੂੰ ਦੇਖ ਦੇਖ ਕੇ ਜਾਉਣੀ ਆ, ਨਾਲ ਤਾਂ ਸਾਰਾ ਕੰਮ ਕਰਾਉਣਾ ਮੇਰੇ ਨਾਲ ਘਰ ਦਾ, ਨਾਲੇ ਬਾਹਰ ਕੰਮ ਕਰਕੇ ਆਉਣਾ। ਤੇ ਲੋਕਾਂ ਦੇ ਪੁੱਤ ਤਾਂ ਆਪਦੀਆਂ ਮਾਵਾਂ ਨੂੰ ਸਿਆਣਦੇ ਨੀ ਪੁੱਤ, ਇਹੋ ਜਿਹੇ ਵੀ ਵਿੱਚ ਮੁੰਡੇ ਹੈਗੇ ਨੇ। ਤੂੰ ਤਾਂ ਪਰ ਮੇਰਾ ਬਾਹਲਾ ਕਰਦਾ ਹੈ, ਮੇਰੇ ਤਾਂ ਸਿਰ ਦੁਖਦਾ ਨਹੀਂ ਚੱਲਦਾ।
ਤੇ ਬਸ ਆਪਾਂ ਵੀ ਸਾਰਾ ਮਾੜਾ ਟਾਈਮ ਭੁੱਲ ਜਾਂਗੇ ਹੁਣ। ਮੈਂ ਕਿਵੇਂ ਨਾ ਕਰਾਂ ਮਾਂ ਤੇਰਾ, ਮੈਨੂੰ ਪਤਾ ਕਿੰਨੇ ਔਖਾ ਨਾਲ ਤੂੰ ਪਾਲਿਆ ਮੈਨੂੰ। ਸਾਰੇ ਧੀ ਧੀਆਂ ਪੁੱਤਾਂ ਨੂੰ ਕਰਨਾ ਚਾਹੀਦਾ ਮਾਂ ਪਿਓ ਦਾ ਦਾ।
ਜੇ ਪੁੱਤ ਤੇਰੇ ਜਿੰਨੀ ਅਕਲ ਲੋਕਾਂ ਨੂੰ ਹੋਵੇ, ਫਿਰ ਉਹਨਾਂ ਦੇ ਮਾਂ ਮਾਂ ਨਾ ਰੁਲਣ ਨਾ, ਜੇ ਸਾਰੇ ਪੁੱਤ ਤੇਰੇ ਵਰਗੇ ਹੋਣ। ਮੈਨੂੰ ਤਾਂ ਨਾ ਭੁੱਖ ਜਿਹੀ ਲੱਗੀ ਪਈ ਹੈ ਖਾਣ ਨੂੰ, ਦੇਖਾਂ ਅਲਫਾਫਾ ਜਿਹਾ ਪਿਆ, ਗਿਰੀਆਂ ਜਿਹੀਆਂ ਪਈਆਂ ਨੇ, ਮੈਂ ਤਾਂ ਇਹੀ ਖਾ ਲੈਂਦੀ ਹਾਂ ਚਾਹ ਨਾਲ। ਲਾਈ ਭੁੱਖ ਲੱਗੀ ਪਈ ਹੈ, ਕੰਮ ਜਿਹਾ ਕਰਕੇ ਹਟੀ ਸੀ, ਥੱਕ ਗਈ। ਚਲ ਇਹ ਤਾਂ ਥੋੜੀਆਂ ਜਿਹੀਆਂ, ਚਾਰ ਕੀ ਨੇ, ਚੱਲ ਇੱਕ ਖਾ ਲੈਣੀ ਆ। ਆਹ ਨਾ ਮੇਰੇ ਪੁੱਤ ਖਾ ਲੂਗਾ, ਗੱਗੀ ਆ ਕੇ ਕੰਮ ਕਰਕੇ ਆਊਗਾ, ਥੱਕਿਆ ਆਊਗਾ, ਭੁੱਖ ਲੱਗਦੀ ਆ, ਉਹਦੇ ਵਾਸਤੇ ਲੁਕੋ ਕੇ ਰੱਖ ਲੈਂਦੀ ਆ। ਜਦੋਂ ਆ ਗਿਆ ਉਦੋਂ ਦੇ ਦੂੰਗੀ। ਕੀ ਹੈ ਤੇ ਪਈਆਂ ਚੱਕ ਕੇ ਫੇਰ ਜੀ ਕਰਿਆ ਹੋਵੇ ਫੇਰ ਖਾਣ ਲੱਗ ਜਾਣ, ਕੋਈ ਦਿੰਦੀ ਆ।
ਮੂਰਤੀ ਕੰਮ ਕਰ ਲਿਆ?
ਹਾਂ ਭੈਣੇ, ਮੈਂ ਕੰਮ ਤਾਂ ਵਿਹਲੀ ਹੋ ਕੇ ਬੈਠ ਗਈ, ਮੇਰਾ ਪੁੱਤ ਕਰਾ ਗਿਆ ਨਾਲ, ਉਹ ਪੋਚੇ ਲਾ ਗਿਆ।
ਵਿਹਲੀ ਹੋ ਕੇ ਬੈਠੀ ਆ ਤੂੰ ਤਾਂ। ਅੱਛਾ, ਫਿਰ ਤਾਂ ਬੜਾ ਹੀ ਚੰਗਾ ਬਈ ਤੇਰਾ।
ਬਾਹਲਾ ਚੰਗਾ ਭੈਣੇ, ਮੇਰੇ ਪੁੱਤ ਵਰਗੇ ਤਾਂ ਘਰ ਘਰ ਹੋਣ, ਮੈਂ ਤਾਂ ਹੀ ਕਹਿੰਦੀ ਹਾਂ, ਜਿਹੋ ਜਿਹਾ ਮੇਰਾ ਪੁੱਤ ਹੈ।
ਤੇ ਮੈਂ ਤਾਂ ਐਂ ਕਹਿੰਦੀ ਸੀ, ਆਪਾਂ ਬਾਜ਼ਾਰ ਚੱਲੀਏ, ਸੂਟ ਲੈ ਕੇ ਆਈਏ।
ਸੂਟ ਅਮ, ਭੈਣੇ ਮੈਂ ਤਾਂ ਨਾ ਹੁਣ ਵਿਆਹ ਕਰਨਾ ਹੈਗਾ ਮੁੰਡੇ ਦਾ, ਜੇ ਮੈਂ ਤੇਰੇ ਨਾਲ ਵੀ ਵਾਗੀ ਨਹੀਂ ਤਾਂ ਮੈਂ ਤੈਨੂੰ ਦਵਾ ਲਿਆਉਂਦੀ ਸੂਟ, ਫਿਰ ਉੱਥੇ ਮੇਰਾ ਜੀ ਕਰੂਗਾ, ਐਵੇਂ ਹਜ਼ਾਰ ਦੋ ਹਜ਼ਾਰ ਰੁਪਇਆ ਲਾ ਕੇ ਆ ਜਾਊਂਗੀ।
ਅੱਛਾ,
ਉਹੀ ਮੈਂ ਵਿਆਹ ਕਰਾਂਗੇ ਮੁੰਡੇ ਦਾ, ਉਹ ਬਹੂ ਦੇ ਦੋ ਸੂਟ ਲਿਆਉਂਗੀ।
ਹੁਣ ਵਿਆਹ ਕਰਨਾ ਗੱਗੀ ਦਾ? ਵਧੀਆ ਕਰੀ ਵਿਆਹ ਫਿਰ।
ਹਾਂ, ਗੱਗੀ ਦਾ ਵਿਆਹ ਨਾ ਭੈਣੇ, ਮੈਂ ਤਾਂ ਦੇਖ ਚੁੰਨੀ ਚੜਾਵਾ ਕਰੂੰਗੀ।
ਹਾਂ।
ਐਵੇਂ ਲੋਕ ਖਾ ਖਾ ਕੇ ਮੁੜ ਜਾਂਦੇ ਆ, ਨਾਮਦਾਰੀ ਤਾਂ ਕੋਈ ਦਿੰਦਾ ਹੀ ਨਹੀਂ, ਭਾਵੇਂ ਕਿੰਨਾ ਹੀ ਕਰ ਲਾ, ਲੋਕਾਂ ਨੇ ਤਾਂ ਨਗੋਚਾ ਕੱਢਣੀਆਂ ਹੀ ਆ, ਗੱਲਾਂ ਕਰਨਗੀਆਂ। ਚੁੰਨੀ ਚੜਾਵਾ ਕਰੂੰਗੀ, ਜਿਹੜਾ ਲੋਕਾਂ ਨੂੰ ਪਾਉਂਗੀ ਉਹੀ ਮੈਂ ਕੋਈ ਸਿਉਣੇ ਦੀ ਚੀਜ਼ ਆਪਦੀ ਨੂੰਹ ਨੂੰ ਪਾਉਂਗੀ, ਸੋਹਣੀ ਲੱਗੂਗੀ ਪਾਈ ਮੇਰੀ ਨੂੰਹ ਧੀ ਦੇ।
ਹੂੰ।
ਲੋਕਾਂ ਨੂੰ ਖਵਾਏ ਦਾ ਕੀ ਫਾਇਦਾ?
ਨਾ ਹੁਣ ਤਾਂ ਵਧੀਆ ਸੁੱਖ ਨਾਲ ਗੱਗੀ ਵੀ ਬਥੇਰਾ ਵਧੀਆ ਕਮਾਉਂਦਾ, ਵਧੀਆ ਤੁਸੀਂ ਆਪਦਾ ਘਰ ਬਣਾ ਲਿਆ। ਹੁਣ ਪਹਿਲਾਂ ਤਾਂ ਪਤਾ ਹੀ, ਪਹਿਲਾਂ ਤਾਂ ਬਥੇਰੀ ਗਰੀਬੀ ਸੀ, ਹੁਣ ਤਾਂ ਵਧੀਆ ਗੱਜ ਵੱਜ ਕੇ ਵਿਆਹ ਕਰੀ।
ਭੈਣੇ, ਪਹਿਲਾਂ ਵਾਲੀ ਗਰੀਬੀ ਤਾਂ ਮੇਰੇ ਮਰਦੇ ਦਮ ਤੱਕ ਨਹੀਂ ਭੁੱਲਦੀ, ਭਾਵੇਂ ਮੇਰਾ ਪੁੱਤ ਮੈਨੂੰ ਮਹਿਲ ਬਣਾ ਕੇ ਦੇ ਦੇ, ਉਹ ਗਰੀਬੀ ਕਿੱਥੋਂ ਭੁੱਲਦੀ ਹੁੰਦੀ ਹੈਗੀ।
ਹਾਂ।
ਕਿਵੇਂ ਲੋਕਾਂ ਦੇ ਘਰਾਂ 'ਚ ਕੰਮ ਕਰੇ, ਕਿਵੇਂ ਸਰੀਕੇ ਤੋਂ ਮਿਹਣੇ ਲੈਤੇ, ਕੱਲੀ ਕੱਲੀ ਯਾਦ ਹੈ ਮੇਰੀ ਗੱਲ ਭੈਣੇ, ਦੁੱਖ ਤਾਂ ਮੇਰੇ ਪੁੱਤ ਨੇ ਭੁਲਾ ਤੇ।
ਯਾਦ ਤਾਂ ਹੁੰਦੀਆਂ ਹੀ ਆ ਗੱਲਾਂ, ਜੇ ਕੋਈ ਕਹਿ ਦੇ ਨਾ ਕੁਛ, ਉਹ ਯਾਦ ਹੀ ਰਹਿੰਦੀ ਹੈ ਗੱਲ। ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆਂਗੀ।
ਚੰਗਾ ਭੈਣੇ, ਫਿਰ ਤੂੰ ਕੱਲੀ ਜਾਇਆ।
ਹਾਂ, ਹੋਰ।
ਮੰਮੀ ਆ ਕੀ ਕਰਨ ਲੱਗ ਗਈ? ਉਹ ਮੇਰੇ ਤੋਂ ਪਾਣੀ ਜਿਹਾ ਡੁੱਲ ਗਿਆ ਸੀ ਪੁੱਤ, ਮੈਂ ਕਿਹਾ ਚੱਲ ਮੈਂ ਬੈੱਡ ਪਰ ਜਾਂਦੀ।
ਓਹੋ, ਪਾਣੀ ਡੁੱਲ ਗਿਆ, ਫੇਰ ਕੀ ਹੋ ਗਿਆ? ਲੈ ਮੈਂ ਮਾਰ ਦਿੰਦੀ ਹਾਂ। ਤੁਸੀਂ ਬਹਿ ਜਾਓ ਇੱਧਰ। ਨਮਸਤੇ ਆਂਟੀ।
ਨਮਸਤੇ ਪੁੱਤ, ਹੋਰ ਠੀਕ ਹੈ?
ਹਾਂਜੀ, ਹੋਰ ਠੀਕ ਹੋ? ਹਾਂਜੀ।
ਹਾਂ, ਠੀਕ ਹੈ, ਤੁਸੀਂ ਠੀਕ ਆ ਭੈਣੇ?
ਕਿਵੇਂ ਆ ਮੂਰਤੀ? ਹਾਂ, ਤੈਨੂੰ ਜਮੀ ਨੀ ਕੰਮ ਕਰਨ ਦਿੰਦੀ ਫਿਰ?
ਭੈਣੇ, ਮੈਂ ਤਾਂ ਭੋਰਾ ਨੀ ਕੰਮ ਕਰਨ ਦਿੰਦੀ, ਮੈਂ ਤਾਂ ਬੈਠੀ ਬੈਠੀ ਦਾ ਨਾ ਜੀ ਅੱਕ ਜਾਂਦਾ ਹੈ। ਪਹਿਲਾਂ ਤਾਂ ਸਾਰਾ ਕੰਮ ਮੇਰੇ ਘਰ ਦਾ ਮੇਰੀ ਧੀ ਕਰਦੀ ਸੀ, ਹੁਣ ਮੇਰੀ ਨੂੰਹ ਇਹੋ ਜਿਹੀ ਬੱਤੀ ਸੁਲੱਖਣੀ ਆਈ ਹੈ, ਮੈਂ ਤਾਂ ਉੱਥੋਂ ਨਾ ਕੌਲੀ ਵੀ ਨਹੀਂ ਚੱਕ ਕੇ ਧਰਦੀ।
ਦੇਖ ਲੈ ਕਿਵੇਂ ਕਰਮ ਬਦਲ ਜਾਂਦਾ, ਨੀ ਪਤਾ ਲੱਗਦਾ ਹਨਾ।
ਹਾਂ, ਐਂ ਕਹਿ ਦਿੰਦੀ ਐ ਕਿ ਮੰਮੀ ਤੁਸੀਂ ਅਖੇ ਬਥੇਰੀ ਔਖ ਦੇਖੀ ਐ, ਬਥੇਰਾ ਘੱਟਾ ਢੋਇਆ, ਕਹਿੰਦੀ ਤੇਰਾ ਪੁੱਤ ਦੱਸਦਾ ਹੁੰਦਾ।
ਹੂੰ, ਐ ਨੀ ਪਤਾ ਲੱਗਦਾ ਟਾਈਮ ਬਦਲਦੇ ਦਾ।
ਟਾਈਮ ਬਦਲਦਾ ਕਿ ਕਹਿੰਦੀ ਵੀ ਸਾਨੂੰ ਤਾਂ ਐਂ ਆ ਵੀ ਤੇਰੇ ਭੋਰਾ ਪਿਛਲੀ ਔਖ ਯਾਦ ਨਾ ਆਈ ਵੀ, ਕਹਿੰਦੀ ਮੰਮੀ ਮੈਨੂੰ ਤਾਂ ਬੈਠੀ ਨੂੰ ਰੋਟੀ ਪਾਣੀ ਲੀੜਾ ਕੱਪੜਾ ਧੋ ਕੇ, ਆਹ ਦੇਖ ਆਹ ਸੂਟ ਸਿਉਂ ਕੇ ਦਿੱਤਾ ਗਾ।
ਹਾਂ, ਹੋਰ ਇਹ ਤਾਂ ਹੈ ਹੀ ਹੈ।
ਕਹਿੰਦੀ ਮੰਮੀ ਉਹੀ ਸੜੇ ਜਿਹੇ ਸੂਟ ਪਾਈ ਫਿਰਦੀ ਰਹਿੰਦੀ ਸੀ, ਦੇਖ ਭੈਣੇ ਲਿਆ ਕੇ ਸੂਤੀ ਸੂਟ ਤੇ ਸਿਉਂ ਕੇ ਦੇਤਾ।
ਹਾਂ, ਬੜਾ ਹੀ ਸੋਹਣਾ ਹੈ। ਹੂੰ।
ਸਿਲਾਈ ਵੀ ਜਾਣਦੀ ਮੈਨੂੰ ਤਾਂ।
ਅੱਛਾ,
ਹਾਂ, ਬਲਾਈ ਸੋਹਣੇ ਸੂਟ ਸਿਉਂਦੀ ਆ, ਦੇਖ ਲੈ ਤੇਰੇ ਸਾਹਮਣੇ ਸਿਉਂ ਕੇ ਪਾਤਾ।
ਚੱਲ ਵਧੀਆ ਹੋ ਗਿਆ।
ਕਹਿੰਦੀ ਮੰਮੀ ਆ ਇੱਕ ਦੋ ਸੂਟ ਹੋਰ ਲਿਆਈ ਭੈਣੇ, ਕਹਿੰਦੀ ਉਹ ਸਿਉਂਦੂਗੀ ਤੇ ਬਸ, ਕਹਿੰਦੀ ਨਹਾ ਧੋ ਕੇ ਸੂਟ ਪਾ ਕੇ ਬਹਿ ਜਾ ਕਰ ਮੰਮੀ, ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਦੱਸ ਦੇ।
ਹੂੰ। ਹੂੰ।
ਆਹੋ, ਗਿੱਟਿਆਂ ਤੇ ਗੋਹਾ ਲੱਗਿਆ ਹੁੰਦਾ, ਕੀ ਕੀ ਤੇਰੀ ਦੁਰਦਸ਼ਾ ਹੁੰਦੀ ਹੁੰਦੀ ਸੀ। ਹੂੰ।
ਜਿਹਨੇ ਦੇਖਿਆ ਭੈਣੇ ਫਿਰ ਉਹ ਤਾਂ ਭੁੱਲਦੀ ਤਾਈਓ ਤਾਂ ਮੇਰਾ ਕਰਦੀ ਐ।
ਹੂੰ।
ਤੈਨੂੰ ਦੱਸਿਆ ਤਾਂ ਹੈਗਾ ਵੀ ਭੈਣੇ ਗੱਗੀ ਨੇ ਸਾਰੀਆਂ ਗੱਲਾਂ ਦੱਸੀਆਂ ਵੀ ਮੇਰੀ ਮਾਂ ਨੇ ਤਾਂ ਔਖਾ ਕੱਟ ਕੱਟ ਕੇ ਮੈਨੂੰ ਪਾਲਿਆਗਾ।
ਹੂੰ।
ਆਹ ਦਿਨ ਵੀ ਜਿਹੋ ਜਿਹੇ ਮੇਰੇ ਚੰਗੇ ਦਿਨ ਲਿਆਂਦੇ ਆ ਨਾ ਮੇਰੇ ਪੁੱਤ ਨੂੰ ਨੇ, ਰੱਬ ਸਭ ਦੇ ਲਿਆਵੇ।
ਹੂੰ। ਸਭ ਤੇ ਲਿਆਵੇ, ਹਾਂ।
ਮੈਂ ਤਾਂ ਐਂ ਅਰਦਾਸ ਕਰਦੀ ਰਹਿੰਦੀ ਹਾਂ।
ਚਲ ਜਾਂਦੀ ਆ ਮੈਂ ਮੂਰਤੀ, ਚੰਗਾ।
ਚੰਗਾ ਭੈਣੇ।
ਹਾਂ। ਤੇ ਕਿੰਨੇ ਕਰਮ ਬਦਲੇ ਨੇ। ਪਹਿਲਾਂ ਤਾਂ ਪੁੱਤ ਲੈ ਕੇ ਉੱਠ ਖੜਿਆ, ਹੁਣ ਨੂੰਹ ਲੈ ਕੇ ਆ ਗਈ। ਤੇ ਐ ਕਮਲੀ ਜਿਹੀ ਬਣੀ ਫਿਰਦੀ ਹੁੰਦੀ ਸੀਗੀ, ਤੇ ਹੁਣ ਦੇਖ ਲੈ ਕੀ ਸੋਹਣੀ ਗੁਜਰੀ ਬਣੀ ਬੈਠੀ ਹੈਗੀ। ਤੇ ਇਹਦੀ ਨੂੰਹ ਨੂੰ ਤਾਂ ਮੈਂ ਉਂਗਲਾਂ ਲਾ ਕੇ ਜਾਊਂ, ਦੇਖੂੰਗੀ ਫਿਰ ਕਿੰਨਾ ਕੁ ਚਿਰ ਬੈਠੂਗੀ ਇਹ। ਨੂੰਹ ਤਾਂ ਮੈਂ ਉਂਗਲਾਂ।
ਮੰਮੀ ਪਤਾ ਨਹੀਂ ਕਿੱਧਰ ਵਗ ਗਈ, ਜੀ ਜਾਂ ਨਹੀਂ ਲੱਗਦਾ ਕੱਲੀ ਦਾ ਮੇਰਾ ਤਾਂ, ਤੇ ਨਾ ਮੈਨੂੰ ਦੱਸ ਕੇ ਗਈ ਆ। ਚੱਲ ਦੇਖਦੀ ਆ ਭਾਂਡੇ ਮਾਂਜ ਕੇ ਨਾ, ਫੇਰ ਦੇਖ ਕੇ ਆਉਂਦੀ ਆ ਗਲੀ 'ਚ ਵੀ ਕਿਹਦੇ ਘਰੇ ਵਗ ਗਈ, ਜਾਂ ਕਿਸੇ ਸਹੇਲੀ ਕੋਲੇ ਵਗ ਗਈ ਹੋਣੀ ਹੈ।
ਜਸ਼ਨ, ਜਸ਼ਨ,
ਹਾਂਜੀ ਮੰਮੀ,
ਉਰੇ ਆਈ ਪੁੱਤ।
ਭਾਂਡੇ ਜੇ ਮਾਂਜ ਕੇ ਆਈ ਸੀ।
ਅੱਛਾ, ਮੈਂ ਤਾਂ ਤੈਨੂੰ ਨਾ ਦੱਸਿਆ ਵੀ ਨਹੀਂ ਹੈਗਾ ਪੁੱਤ, ਮੈਂ ਨਾ ਕਿਸ਼ਤ ਜੀ ਪਾਈ ਸੀਗੀ ਤੇ ਮੈਨੂੰ ਤਾਂ ਐ ਸੀ ਵੀ ਮੈਂ ਤੇਰੇ ਵਿਆਹ ਤੇ ਪਾਉਂਗੀ, ਤੇ ਮੈਂ ਫਿਰ ਆਹ ਚੂੜੀਆਂ ਜੀਆਂ ਕਰਵਾਉਣੀਆਂ ਦਿੱਤੀਆਂ ਸੀ, ਉਦੋਂ ਤਾਂ ਬਣੀਆਂ ਨਹੀਂ। ਦੇਖੀ ਪੁੱਤ, ਤੇਰੇ ਪਸੰਦ ਹੈ? ਹੌਲੀ ਹੌਲੀ ਥੋੜੇ ਥੋੜੇ ਪੈਸੇ ਪਾ ਕੇ ਨਾ ਜੋੜ ਕੇ ਫਿਰ ਮੈਂ ਤੇਰੇ ਵਾਸਤੇ ਇਹ ਕੰਗਣ ਜੇ ਕਰਾ ਲਈ ਚੂੜੀਆਂ ਜਿਹੀਆਂ, ਮੈਂ ਕਿਹਾ ਅੱਜ ਕੱਲ੍ਹ ਕੁੜੀਆਂ ਪਾਉਂਦੀਆਂ।
ਮੰਮੀ ਇਹ ਤਾਂ ਬਹੁਤ ਸੋਹਣੇ ਨੇ, ਤੇ ਤੁਸੀਂ ਕਿਸ਼ਤ ਪਾ ਰੱਖੀ ਸੀ ਸਨੈਪ ਨਾਲ?
ਹਾਂ, ਮੈਂ ਕਿਸ਼ਤ ਪਾਈ ਸੀ ਪੁੱਤ।
ਤੇ ਫਿਰ ਮੰਮੀ ਆਪਦਾ ਤਾਂ ਤੁਸੀਂ ਕਦੇ ਨਹੀਂ ਕੋਈ ਚਾਅ ਪੂਰਾ ਕਰਿਆ, ਫਿਰ ਕੀ ਹੁੰਦਾ ਸੀ ਚੂੜੀਆਂ ਬਿਨਾਂ ਕਿਹੜਾ ਕੋਈ ਸਰਦਾ ਨਹੀਂ, ਜ਼ਰੂਰੀ ਤਾਂ ਨਹੀਂ ਵੀ ਚੂੜੀਆਂ ਵੀ ਪਾਉਣੀਆਂ ਨੇ ਨੂੰਹ ਧੀ ਨੂੰ। ਵੀ ਜਦੋਂ ਤੁਸੀਂ ਇੰਨੀ ਗਰੀਬੀ ਦੇਖੀ ਆਪਦਾ ਤਾਂ ਤੁਸੀਂ ਕੁਛ ਨਹੀਂ ਕਰਕੇ ਦੇਖਿਆ।
ਪੁੱਤ ਮੇਰੇ ਭਾਈ ਤਾਂ ਕਿਹਨੇ ਦੇਖਣੇ ਐ, ਨੂੰਹ ਧੀ ਦੇ ਲੀੜਾ ਕੱਪੜਾ ਪਾਇਆ, ਸਿਉਣਾ ਕ- ਪਾਇਆ, ਗਹਿਣੇ ਸੋਹਣੇ ਲੱਗਦੇ ਨੇ। ਦੇਖੀ ਪੁੱਤ, ਤੇਰੇ ਆ ਜਾਣਗੀਆਂ, ਮੇਰਾ ਤਾਂ ਕੀ ਹੈ ਹੁਣ।
ਆ ਤਾਂ ਜਾਣਗੀਆਂ ਮੰਮੀ, ਬਾਹਲੀਆਂ ਸੋਹਣੀਆਂ ਨੇ।
ਨਾ ਪੁੱਤ।
ਤੇ ਉਹ ਇੱਕ ਮੈਨੂੰ ਇਹ ਦੱਸਦੇ ਹੁੰਦੇ ਨੇ ਵੀ ਇੰਨੀਆਂ ਔਖਾਂ ਕੱਟੀਆਂ ਮੰਮੀ ਨੇ, ਤੇ ਫਿਰ ਮੰਮੀ ਤੁਸੀਂ ਊਂ ਰੱਖ ਲੈਂਦੇ ਥੋੜੇ ਬਹੁਤੇ ਪੈਸੇ ਆਪਦੇ ਵਾਸਤੇ, ਵੀ ਸੌ ਵਾਰੀ ਲੋੜ ਪੈਂਦੀ ਹੈ।
ਕੋਈ ਨੀ ਪੁੱਤ, ਜੇ ਮੈਨੂੰ ਲੋੜ ਨਾ ਜੇ ਮੈਨੂੰ ਲੋੜ ਹੋਈ ਪੁੱਤ, ਗੱਗੀ ਬਥੇਰਾ ਮੈਨੂੰ ਦੇ ਦਿੰਦਾ ਪੈਸੇ। ਕਦੇ ਉਹਨੇ ਮੈਨੂੰ ਪੰਜ ਸੌ ਦੇਤਾ, ਕਦੇ ਹਜ਼ਾਰ ਦੇਤਾ। ਉਹਨੂੰ ਪਤਾ ਹੀ ਹੁੰਦਾ ਗਾ ਵੀ ਮੇਰੀ ਮੰਮੀ ਨੂੰ ਮੈਂ ਹੀ ਦੇਣੇ ਆ ਪੈਸੇ, ਹੋਰ ਮੇਰੀ ਮੰਮੀ ਨੂੰ ਕੌਣ ਦੇਊਗਾ। ਤੇ ਫਿਰ ਬਸ ਇਹ ਗੱਗੀ ਨੇ ਕੁਛ ਤਾਂ ਮੈਨੂੰ ਫੜਾਈ ਸੀ ਤੇ ਮੈਂ ਕਿਸ਼ਤ ਪਾ ਲਈ। ਕਦੇ ਮੈਨੂੰ ਉਹ ਹਜ਼ਾਰ ਦੇ ਦਿੰਦਾ ਸੀ, ਮੰਮੀ ਤੈਨੂੰ ਲੋੜ ਰਹਿੰਦੀ ਹੈ ਘਰੇ, ਚੱਲ ਆਈ ਗਿਆ ਦਾ ਘਰ। ਫਿਰ ਬਸ ਮੈਂ ਉਹੀ ਇਕੱਠੇ ਕਰ ਕਰਕੇ ਕਿਸ਼ਤ ਪਾ ਕੇ ਪੁੱਤ ਤੈਨੂੰ ਆਹ ਚੂੜੀਆਂ ਕਰਵਾਤੀਆਂ।
ਸੋਹਣੀਆਂ ਤਾਂ ਬਾਹਲੀਆਂ ਨੇ ਮੰਮੀ ਚੂੜੀਆਂ, ਪਰ ਨਾ ਤੁਸੀਂ ਥੋੜੇ ਬਹੁਤੇ ਪੈਸੇ ਆਪਦੇ ਕੋਲੇ ਰੱਖਿਆ ਕਰੋ। ਤੁਹਾਨੂੰ ਆਏ ਤਾਂ ਪਤਾ ਹੀ ਹੈ ਵੀ ਬੁੜੀਆਂ ਨੂੰ ਤਾਂ ਸੌ ਲੋੜ ਹੁੰਦੀ ਹੈ ਹਨਾ, ਕਈ ਵਾਰੀ ਇਹ ਕੰਮ ਤੇ ਗਏ ਹੋਣ ਫੇਰ ਆਪਾਂ ਨੂੰ ਲੋੜ ਪੈ ਜੇ ਕਰਜੇ, ਫੇਰ ਔਖਾ ਹੋ ਜਾਂਦਾ। ਤੁਸੀਂ ਐ ਹੁਣ ਨਾ ਕੱਲਾ ਮੇਰੀਆਂ ਚੀਜ਼ਾਂ ਦਾ ਨਾ ਧਿਆਨ ਰੱਖਿਆ ਕਰੋ ਵੀ ਉਹਨੂੰ ਦਵਾਉਣੀਆਂ, ਥੋੜੇ ਬਹੁਤੇ ਪੈਸੇ ਤੁਸੀਂ ਰੱਖਿਆ ਕਰੋ ਕੋਲੇ।
ਨਾ ਇਹ ਤਾਂ ਮੈਂ ਰੱਖ ਲਈ ਹੈ ਪੁੱਤ, ਮੇਰਾ ਭਤੀਜਾ ਆਇਆ ਸੀ, ਮੈਨੂੰ ਉਹ ਦੇ ਕੇ ਗਈ ਸ਼ਗਨ, ਉਹ ਪਿਆ ਹੈਗਾ। ਐ ਤਾਂ ਤੈਨੂੰ ਪਤਾ ਹੈ।
ਚੱਲ ਕੋਈ ਨਾ, ਰੱਖਿਆ ਕਰੋ।
ਹਾਂ।
ਚਲੋ ਮੰਮੀ ਠੀਕ ਹੈ, ਆਪਾਂ ਇਹਨਾਂ ਨੂੰ ਦਿਖਾਵਾਂਗੇ ਜਦੋਂ ਤੁਹਾਡਾ ਪੁੱਤ ਆ ਗਿਆ ਵੀ ਮੰਮੀ ਨੇ ਆਪਾਂ ਨੂੰ ਦੱਸਿਆ ਵੀ ਨਹੀਂ ਤੇ ਐਡੀਆਂ ਸੋਹਣੀਆਂ ਚੂੜੀਆਂ ਕਰਵਾ ਕੇ ਦਿੱਤੀਆਂ ਨੇ।
ਠੀਕ ਹੈ ਪੁੱਤ। ਠੀਕ ਹੈ।
ਤੇ ਚਲੋ ਕੋਈ ਨਾ ਮੰਮੀ, ਫਿਰ ਮੈਂ ਅੰਦਰ ਰੱਖਿਆ ਆਉਣੀ ਹੈ।
ਠੀਕ ਹੈ ਪੁੱਤ, ਰੱਖਿਆ।
ਠੀਕ ਹੈ, ਤੇ ਤੁਹਾਨੂੰ ਕੀ ਬਣਾ ਕੇ ਦੇਵਾਂ? ਚਾਹ ਬਣਾ ਦਾਂ ਕਿ ਰੋਟੀ?
ਬਣਾ ਦੇ। ਪਾਣੀ ਲਿਆ ਦੇ ਪਹਿਲਾਂ ਤਾਂ ਪੁੱਤ ਮੈਨੂੰ।
ਪਾਣੀ ਲਿਆ ਦੇ, ਮੈਂ ਰੱਖਿਆ।
ਚਾਹ ਚ ਪਾਣੀ ਵੀ ਭੁੱਲ ਗਈ, ਮੈਨੂੰ ਤਾਂ ਇੰਨਾ ਚਾਅ ਕਰਦੀ ਐ, ਨੀ ਖੁਸ਼ ਬਾਹਲੀ ਹੋ ਗਈ ਵੀ ਮੇਰੀ ਸੱਸ ਤਾਂ ਮੇਰੇ ਧੀਆਂ ਵਾਂਗੂ ਮੋਹ ਕਰਦੀ ਐ। ਲੈ ਮੈਨੂੰ ਤਾਂ ਪਾਣੀ ਦੀ ਘੁੱਟ ਫੜਾਉਣੀ ਵੀ ਭੁੱਲ ਗਈ।
ਮੂਰਤੀ ਘਰੇ ਹੋ?
ਆ ਜਾਓ ਆਂਟੀ।
ਮੰਮਾ।
ਨਮਸਤੇ ਆਂਟੀ।
ਨਮਸਤੇ, ਹੋਰ ਠੀਕ ਹੈ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ, ਹੋਰ ਸਾਰੇ ਠੀਕ ਨੇ?
ਹਾਂਜੀ ਹਾਂਜੀ, ਸਾਰੇ ਵਧੀਆ ਬੈਠ।
ਤੇਰੀ ਮੰਮੀ ਕਿੱਧਰ ਗਈ?
ਮੇਰੀ ਮੰਮੀ ਮੈਨੂੰ ਲੱਗਦਾ ਇੱਧਰ ਗੁਆਂਢੀਆਂ ਦੇ ਗਈ ਹੋਣੀ ਹੈ।
ਉਹ ਦੱਸ ਕੇ ਨੀ ਜਾਂਦੀ ਤੈਨੂੰ।
ਨਹੀਂ, ਦੱਸ ਕੇ ਜਾਂਦੀ ਹੈ ਮੰਮੀ ਤਾਂ ਅੱਜ ਉਹੀ ਬਸ ਕਈ ਵਾਰੀ ਕੋਈ ਕੰਮ ਕੁਮ ਹੋਊਗਾ, ਮੈਂ ਕੰਮ ਕਰਦੀ ਹੋਊਂਗੀ, ਐ ਵੀ ਚੱਲ ਮੈਂ ਜਾ ਆਉਂਦੀ ਹਾਂ, ਹੁਣ ਆ ਜਾਊਂਗੀ।
ਹੂੰ। ਅੱਛਾ। ਅੱਛਾ।
ਨਾਲੇ ਆਂਟੀ ਮੇਰੀ ਮੰਮੀ ਤਾਂ ਬਾਹਲੀ ਚੰਗੀ ਹੈ ਵਿਚਾਰੀ, ਉਹ ਕਿਹੜਾ ਸੱਸ ਬਣ ਕੇ ਰਹਿੰਦੀ ਹੈ, ਬਾਹਲਾ ਮੋਹ ਕਰਦੀ ਹੈ ਮੇਰਾ ਤਾਂ।
ਚੰਗੀ ਦਾ ਤਾਂ ਪਤਾ ਹੀ ਹੈ, ਚੰਗੀ ਦਾ ਕਿੰਨੀ ਕੁ ਚੰਗੀ ਹੈ।
ਪਤਾ ਹੀ ਆਂਟੀ, ਹੁਣ ਲੈ ਮੈਨੂੰ ਕੰਗਣ ਬਣਾ ਕੇ ਦਿੱਤੇ ਨੇ।
ਹਾਂ, ਕੰਗਣ ਕੇ ਤੇਰੇ ਬੰਦੇ ਦੀ ਕਮਾਈ ਹੈ, ਕੰਗਣ ਬਣਾ ਕੇ ਦਿੱਤੇ, ਹੋਰ।
ਸੋਨੂੰ ਨਹੀਂ ਪਤਾ ਆਂਟੀ, ਬੰਦੇ ਦੀ ਕਮਾਈ ਤਾਂ ਕਿਉਂ ਹੈ, ਵਿਚਾਰੀ ਨੇ ਹੁਣ ਮੈਨੂੰ ਦੱਸਦੇ ਹੁੰਦੇ ਨੇ ਗਲੀ ਗੁਆਂਢ ਦੇ ਹੋਰ ਵੀ ਬਾਹਲੀਆਂ ਔਖਾਂ ਨਾਲ ਵੀ ਪਾਲਿਆ ਭਾਈ, ਤੇ ਵੀ ਪੰਜੀ ਨੀ ਵਿਚਾਰੀ ਲਾਉਂਦੀ ਸੀ, ਕੱਪੜਾ ਲੀੜਾ ਨਹੀਂ ਲਿਆਉਂਦੀ ਸੀ, ਖਾ ਪੀ ਕੇ ਨਹੀਂ ਦੇਖਿਆ, ਤੇ ਵੀ ਥੋੜੇ ਥੋੜੇ ਪੈਸੇ ਨਾ ਜਮ੍ਹਾਂ ਕਰਾ ਕਰਾ ਕੇ ਸੁਨਿਆਰ ਕੋਲੇ, ਤੇ ਹੁਣ ਮੈਨੂੰ ਕੰਗਣ ਕਰਾ ਕੇ ਦਿੱਤੇ ਆ।
ਹਾਂ। ਉਹ ਤਾਂ ਫਿਰ ਐਂ ਸੀ, ਛੋਟੀ ਉਮਰ 'ਚ ਪਹਿਲਾਂ ਤਾਂ ਉਹ ਪੜ੍ਹ ਕੇ ਆਉਂਦਾ ਜਵਾਕ, ਫਿਰ ਉਹਨੂੰ ਕੰਮ ਤੇ ਲਾਤਾ।
ਐਦੂ ਚੰਗਾ ਕੀ ਹੋਊ? ਅੱਛਾ।
ਤੇ ਹੁਣ ਜੋ ਕਮਾਈ ਕਰਦਾ ਉਹ ਉਹੀ ਦਿੰਦਾ ਕਮਾਈ, ਹੋਰ ਕਿੱਥੋਂ ਆਉਂਦੀ ਹੈ ਕਮਾਈ? ਹੈਂ। ਆਪ ਤਾਂ ਹੋਇਸ਼ ਕਰਦੀ ਸੀ, ਮਾੜੀ ਮਾੜੀ ਚੀਜ਼ ਤੋਂ ਤਰਸਾਉਂਦੀ ਸੀ ਜਵਾਕ ਨੂੰ। ਤੈਨੂੰ ਕੀ ਪਤਾ, ਹੋਰ ਤੈਨੂੰ ਕੀ ਪਤਾ।
ਅੱਛਾ ਆਂਟੀ, ਮੈਨੂੰ ਤਾਂ ਕਹਿੰਦੀ ਵੀ ਤੇਰੀ ਮੰਮੀ ਨੇ ਔਖਾ ਹੀ ਬਾਹਲੀਆਂ ਕੱਟੀਆਂ।
ਆ ਫਿਰ ਹੁਣ ਅਗਲਾ ਤਾਂ ਹੀ ਕਹਿੰਦਾ ਹੁੰਦਾ ਵੱਡਾ ਅਗਲਾ ਵੀ।
ਅੱਛਾ, ਵੀ ਐਂ ਚੀਜ਼ ਵਾਸਤੇ ਦਬਾਉਂਦੀ ਨਹੀਂ ਸੀ ਇਹਨਾਂ ਨੂੰ?
ਨਾ, ਘੱਟ ਹੀ ਦਵਾਉਂਦੀ ਸੀ। ਬਸ ਹੁਣ ਤੂੰ ਤੇਰੀ ਮੰਮੀ ਕੋਲ ਮੇਰਾ ਨਾਮ ਨਾ ਲੈ ਦੀ, ਮੈਂ ਤਾਂ ਜਾਣੀ ਆਂਗੀ ਭੈਣੇ।
ਅੱਛਾ।
ਹੂੰ।
ਲੈ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਮੇਰੇ ਮੂਹਰੇ ਡਰਾਮੇ ਕਿੰਨੇ ਕਰਦੀ ਐ ਵੀ ਪੁੱਤ ਮੈਂ ਤਾਂ ਖਾ ਕੇ ਨਾ ਦੇਖਿਆ, ਪਹਿਨ ਕੇ ਨਾ ਦੇਖਿਆ, ਤੇ ਲੈ ਵੀ ਮੈਂ ਤਾਂ ਕਿਸ਼ਤ ਪਾ ਪਾ ਕੇ ਤੈਨੂੰ ਕੰਗਣ ਕਰਾਤੇ, ਸਵਾਹ ਕਰਾਤੇ ਕੰਗਣ, ਮੇਰੇ ਬੰਦੇ ਦੀ ਕਮਾਈ ਚੰਗੀ ਆਪ ਬਣਦੀ ਫਿਰਦੀ ਐ। ਆ ਕਿ ਮੈਂ ਆ ਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਤੈਨੂੰ ਕੰਗਣ ਕਰਾਤੇ, ਤੇ ਜਦੋਂ ਮੇਰੇ ਬੰਦੇ ਨਹੀਂ ਪੈਸੇ ਦੇਣੇ, ਮੇਰਾ ਬੰਦਾ ਆਪ ਬਿੱਜੂ ਜਿਹਾ ਆਪ ਹੀ ਮੈਨੂੰ ਲਿਆ ਕੇ ਦੇ ਦਿੰਦਾ ਕੰਗਣ, ਮਾਂ ਨੂੰ ਫੜਾ ਤੇ ਲੈ ਵੱਡਾ ਹੁਸ਼ਿਆਰ ਵੀ ਮੇਰੀ ਮਾਂ ਦੀ ਸੇਵਾ ਕਰੇ। ਆ ਜਾਂਦੇ ਨੇ ਤਾਂ ਮੈਂ ਹੀ ਦੱਸੂ।
ਜਸ਼ਨ ਪੁੱਤ, ਮੇਰਾ ਸਿਰ ਬਾਹਲਾ ਦੁਖੀ ਜਾਂਦਾ, ਮੈਨੂੰ ਘੁੱਟ ਕੇ ਚਾਹ ਹੀ ਕਰ ਦੇ।
ਹਾਂ ਮੰਮੀ। ਦੇਖੀ ਮੰਮੀ, ਆਹ ਟੋਪੀ ਭਰ ਕੇ ਦੁੱਧ ਦਾ ਲਿਆ ਸੀ, ਆਹ ਰਹਿ ਗਿਆ ਘੁੱਟ ਦੁੱਧ ਦਾ। ਸਾਰਾ ਦਿਨ ਚਾਹਾਂ ਪੀ ਪੀ ਕੇ ਤੁਸੀਂ ਥੱਕਦੇ ਨਹੀਂ?
ਪੁੱਤ, ਸਿਰ ਦੁਖਦਾ ਸੀ, ਮੈਂ ਤਾਂ ਤਾਂ ਕਹਿਤਾ।
ਦੁਖਦਾ ਸੀਗਾ ਸਿਰ ਸੋਨੂੰ ਆਏ ਆ ਨਾ ਮੰਮੀ, ਬੈਠਿਆਂ ਨੂੰ ਚਾਹੀਦਾ ਸਾਰਾ ਕੁਛ। ਉਹ ਤਾਂ ਮੇਰੇ ਬੰਦੇ ਨੂੰ ਪਤਾ ਵੀ ਸੱਠ ਰੁਪਏ ਕਿਲੋ ਦੁੱਧ ਹੋ ਗਿਆ, ਛੇ ਸੱਤ ਹਜ਼ਾਰ ਦਾ ਤਾਂ ਦੁੱਧ ਹੀ ਪੀ ਜਾਂਦੇ ਆ ਮਹੀਨੇ ਦਾ।
ਚੱਲ ਕੋਈ ਨਹੀਂ ਪੁੱਤ, ਮੈਂ ਤਾਂ ਪਾਣੀ ਦੀ ਘੁੱਟ ਪੀ ਲਾਂ।
ਪਾਣੀ ਦੀ ਘੁੱਟ ਪੀ ਲਓ, ਆਹ ਰਹਿ ਗਿਆ ਘੁੱਟ ਦੁੱਧ, ਫੇਰ ਕਿਲੋ ਨਾਲ ਕਿਹੜਾ ਸਰ ਜਾਂਦਾ।
ਚੱਲ ਪੁੱਤ, ਪਾਣੀ ਨਾਲ ਗੋਲੀ ਲੈ ਲੈਣੀ ਐ, ਗੋਲੀ ਨਾਲ ਸਿਰ ਹਟ ਜੂਗਾ।
ਕੋਈ ਨਾ, ਪਾਣੀ ਨਾਲ ਗੋਲੀ ਲੈ ਲਓ, ਰੋਟੀ ਦਾ ਟਾਈਮ ਹੋਇਆ ਪਿਆ। ਆਹ ਚਾਹ ਦਾ ਟਾਈਮ ਹੈ ਹੁਣ ਕੋਈ ਊਂ ਵੀ ਦੇਖੋ ਮਾੜਾ ਮੋਟਾ, ਆਪ ਦੇਖ ਲਿਆ ਕਰੋ, ਖਰਚੇ ਤਾਂ ਨਹੀਂ ਦੇਖਣੇ, ਟਾਈਮ ਤਾਂ ਦੇਖ ਲਿਆ ਕਰੋ। ਮੰਮੀ,
ਹਾਂ ਪੁੱਤ।
ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਰਾਤ ਨੂੰ ਆਹ ਸੂਟ ਲਾ ਕੇ ਪੈ ਜਾ ਕਰੋ, ਨਿੱਤ ਨਵੇਂ ਲਿਆਉਣ ਨੂੰ ਕਿਹੜਾ ਕਮਾਈ ਵਾਲੀ ਹੈ ਤੇਰੇ ਪੁੱਤ ਦੀ। ਆਹ ਹੁਣ ਜਦੋਂ ਪੈਂਗੇ ਆਹ ਸੂਟ ਬਦਲ ਲਈ, ਘਰੇ ਦੋ ਸੂਟ ਹਲਕੇ ਜਿਹੇ ਰੱਖ ਲੈ, ਘਰੇ ਕੀ ਕਹਿੰਦੇ ਨੇ। ਨਾਲੇ ਉਮਰ ਦੇ ਹਿਸਾਬ ਨਾਲ ਤਾਂ ਜਿਹੇ ਜਿਹੇ ਮਰਜ਼ੀ ਪਾ ਲੈ, ਕੋਈ ਐ ਤੁਹਾਡੀ ਉਮਰ ਐ ਤਾਂ ਹੈ ਨਹੀਂ ਵੀ ਛੋਟੀ ਐ, ਤੇ ਵੀ ਤੁਹਾਡੇ ਭਾਈ ਬਾਹਲੇ ਸੋਹਣੇ ਕੱਪੜੇ ਜ਼ਰੂਰੀ ਨੇ। ਇਹ ਤਾਂ ਮੈਂ ਲਿਆ ਕੇ ਦਿੱਤਾ ਸੀ ਬਾਹਰ ਅੰਦਰ ਨੂੰ, ਰਾਤ ਨੂੰ ਵੀ ਇਹੀ ਘਸੱਡੀ ਰੱਖਦੀ।
ਸਾਲ ਭਰ ਤਾਂ ਹੋ ਗਿਆ ਪੁੱਤ, ਘਸਿਆ ਤਾਂ ਪਿਆ, ਇਹ ਮਾਰ ਕੇ ਬਾਹਲਾ ਨਵਾਂ ਹੈਗਾ।
ਨਵਾਂ ਹੀ ਹੈ ਭਾਈ ਮੇਰੇ ਭਾ ਦੀ ਤਾਂ, ਤੂੰ ਤਾਂ ਨਿੱਤ ਨਵੇਂ ਭਾਲਦੀ ਹੈ, ਹੈ ਨਹੀਂ ਇੰਨੀ ਕਮਾਈ।
ਹਾਂ,
ਬਦਲ ਲਾ ਆਪਦਾ, ਉਮਰ ਕੰਨੀ ਦੇਖ ਲਿਆ ਕਰ।
ਇਹਨੂੰ ਕੀ ਹੋ ਗਿਆ? ਇਹ ਤਾਂ ਮੇਰਾ ਇੰਨਾ ਮੋਹ ਕਰਦੀ ਸੀ, ਆਪਦੀ ਮਾਵਾਂ ਨਾਲੋਂ ਵੱਧ ਕੇ ਕਰਦੀ ਸੀ, ਤੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਹੋ ਕੀ ਗਿਆ। ਤੇ ਹੁਣ ਤਾਂ ਮੇਰੀ ਪਾਣੀ ਦੀ ਘੁੱਟ ਚਾਹ ਕਹਾਂ, ਚਾਹ ਨੂੰ ਕਿਵੇਂ ਬੋਲਦੀ ਹੈ, ਦੇਖ ਲੈ। ਸਿਰ ਦੁਖਦਾ ਸੀ, ਮੈਂ ਕਿਹਾ ਪੁੱਤ ਚਾਹ ਦੀ ਘੁੱਟ ਕਰਦੇ ਆ, ਕਿ ਸੱਠ ਰੁਪਏ ਕਿਲੋ ਦੁੱਧ ਹੈ। ਹੁਣ ਤਾਂ ਮੈਨੂੰ ਹਰ ਇੱਕ ਚੀਜ਼ ਦੇ ਪੈਸੇ ਗਿਣਾਉਣ ਲੱਗ ਗਈ। ਸਮਝ ਤੋਂ ਬਾਹਰ ਹੈ ਮੇਰੇ ਤਾਂ ਵੀ ਪਤਾ ਨਹੀਂ ਕੀ ਗੱਲ ਹੋ ਗਈ। ਆ ਗਿਆ ਪੁੱਤ?
ਹਾਂ ਹਾਂ ਮਾਂ, ਆ ਗਿਆ। ਰੋਟੀ ਖਾ ਲਈ ਮਾਂ?
ਨਾ, ਰੋਟੀ ਦਾ ਪੁੱਤ ਹਜੇ ਬਣੂਗੀ, ਸਬਜ਼ੀ ਬਣਾਈ ਜਾਂਦੀ ਸੀ ਜਸ਼ਨ, ਜਦੋਂ ਬਣ ਗਈ ਉਦੋਂ ਖਾ ਲੂੰਗੀ।
ਨਹੀਂ ਫਿਰ ਬਾਹਲਾ ਲੇਟ ਹੋ ਜਾਂਦੀ ਹੈ ਰੋਟੀ ਮਾਂ।
ਚੱਲ ਕੋਈ ਨਹੀਂ ਪੁੱਤ।
ਆ ਗਏ ਜੀ ਤੁਸੀਂ?
ਹਾਂ ਹਾਂ, ਆ ਗਿਆ।
ਮੈਨੂੰ ਪਤਾ ਹੀ ਸੀ ਰਸੋਈ 'ਚ ਖੜੀ ਨੂੰ, ਮੈਂ ਕਿਹਾ ਮਾਂ ਦੇ ਸਰਾਣੇ ਬਹਿ ਗਿਆ ਹੁਣੇ ਜਾ ਕੇ। ਉਹਨੇ ਕਹਿਣਾ ਮੈਂ ਕਿਹਾ ਕਿ ਉਰੇ ਦੇਖਣਾ ਵੀ ਮੈਂ ਕਿੱਥੇ ਫਿਰਦੀ ਐ, ਮੈਂ ਤਾਂ ਉਹਦੇ ਯਾਦ ਨਹੀਂ। ਬਹਿ ਜਾਂਦਾ ਕੇ ਮਾਂ ਦੇ ਸਰਾਣੇ, ਮੇਰੇ ਕੋਲੇ ਵੀ ਖੜ ਜਾ ਕਰ ਦਸ ਮਿੰਟ।
ਫਿਰ ਤੂੰ ਕੌਣ ਹੁੰਨੀ ਆ ਕਹਿਣ ਵਾਲੀ? ਮੈਂ ਮਾਂ ਕੋਲ ਬੈਠਣਾ ਨਹੀਂ ਆਦੀ ਕੋਲ।
ਮਾਂ ਕੋਲੇ ਬੈਠਣਾ ਨਹੀਂ, ਸਿੱਧਾ ਜਦੋਂ ਦੇਖੋ ਮਾਂ ਦੀ ਬੁੱਕਲ 'ਚ ਵੜਿਆ ਰਹੂ, ਜਦੋਂ ਦੇਖੋ ਮਾਂ ਦੀ ਬੁੱਕਲ 'ਚ। ਐਡਾ ਵੱਡਾ ਮਾਂ ਕੋਲ ਹੀ ਹੋਇਆ ਹੈ।
ਜਾਂ ਰੋਟੀ ਪਾ ਕੇ ਲਿਆ ਦੇ।
ਲਿਆ ਦੇ ਰੋਟੀ ਪਾ ਕੇ, ਲਾ ਦੇ ਮਾਂ ਪੁੱਤਾਂ ਨੂੰ ਸਾਲ ਇਹਨਾਂ ਨੂੰ। ਮੇਰੇ ਕੋਲੇ ਤਾਂ ਕਦੇ ਪੰਜ ਮਿੰਟ ਖੜ ਕੇ ਨਹੀਂ ਦੇਖਿਆ।
ਕੀ ਹੋ ਗਿਆ ਤੈਨੂੰ?
ਚੱਲ ਗੱਗੀ, ਕੋਈ ਨਹੀਂ ਪੁੱਤ, ਮੇਰੇ ਪਿੱਛੇ ਕਲੇਸ਼ ਨਾ ਪਾ, ਗੱਲ ਸੁਣ ਲੈ ਉਹਦੀ ਕੀ ਕਹਿੰਦੀ ਹੈ।
ਹੋ ਗਿਆ ਮੈਨੂੰ।
ਕੋਈ ਨਹੀਂ ਪੁੱਤ, ਮੈਂ
ਤੇ ਗੱਲ ਤਾਂ ਦੱਸ ਜਾ ਫਿਰ।
ਨਹੀਂ, ਬਿਠਾ ਲਾ, ਬਿਠਾ ਲਾ, ਮਾਂ ਇਹਨੂੰ ਕੋਲੇ ਬਿਠਾ ਕੇ ਰੱਖਿਆ ਕਰ, ਮੇਰਾ ਤਾਂ ਕੀ ਹੈ, ਬਿਠਾ ਲਾ ਆਪਦੇ ਕੋਲੇ ਬਿਠਾ ਲਿਆ ਕਰ।
ਜਦੋਂ ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ।
ਕੀ ਹੋ ਗਿਆ ਤੈਨੂੰ? ਪਹਿਲਾਂ ਇੰਨੀ ਸਿਆਣੀ ਸੀ।
ਉਰੇ ਆ ਜਾ।
ਦੱਸ।
ਨਾ ਪਹਿਲਾਂ ਇੰਨੀ ਸਿਆਣੀ ਸੀ, ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਵਿਚਲੀਆਂ ਗੱਲਾਂ ਦਾ।
ਕੀ ਹੋ ਗਿਆ?
ਕੀ ਹੁਣ ਤੁਸੀਂ ਤਾਂ ਹੁਣ ਤੱਕ ਐਂ ਕਹਿੰਦੇ ਰਹੇ ਵੀ ਮਾਂ ਨੇ ਆਪਣੇ ਲਈ ਐਂ ਕਰਿਆ, ਮਾਂ ਨੇ ਆਪਣੇ ਲਈ ਐਂ ਕੀਤਾ। ਕਮਾਈ ਤਾਂ ਸੋਡੀ ਐ, ਸੋਨੂੰ ਨੀ ਦੁੱਖ ਆਉਂਦਾ ਵੀ ਨਿੱਕੇ ਜਿਹੇ ਹੁੰਦਿਆਂ ਨੂੰ ਕੰਮ ਤੇ ਲਾਤਾ ਸੀ ਮੇਰੀ ਮਾਂ ਨੇ ਮੈਨੂੰ?
ਫਿਰ ਜਦੋਂ ਹੈ ਹੀ ਨਹੀਂ, ਪਿਓ ਨਹੀਂ ਹੈਗਾ ਸੀ ਮੇਰਾ, ਕੰਮ ਤਾਂ ਲ- ਲੱਗਣੀ ਸੀ।
ਲੱਗਣਾ ਸੀ ਕੰਮ ਤੇ, ਮੈਨੂੰ ਤਾਂ ਸਾਰਾ ਪਤਾ ਲੱਗ ਗਿਆ। ਕਮਾਈ ਤਾਂ ਸੋਡੀ ਐ, ਮਾਂ ਨੂੰ ਮੂਹਰੇ ਕਰ ਦਿੰਦਾ, ਮੇਰੀ ਮਾਂ ਨੇ ਤੈਨੂੰ ਸੂਟ ਲਿਆਤਾ, ਮੇਰੀ ਮਾਂ ਨੇ ਤੈਨੂੰ ਚੂੜੀਆਂ ਲਿਆਤੀਆਂ, ਮੇਰੀ ਮਾਂ ਨੇ। ਪੈਸੇ ਆਪਦੀ ਮਾਂ ਨੂੰ ਤੁਸੀਂ ਫੜਾਉਣੇ ਹੋ, ਮਾਂ ਕਿਤੋਂ ਲੈ ਕੇ ਆਉਂਦੀ ਐ?
ਮੈਨੂੰ ਪਤਾ ਕਿਵੇਂ ਪਾਲਿਆ ਮੈਂ।
ਕਿਵੇਂ ਪਾਲਿਆ ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਇੰਨੀ ਗੱਲ ਦੱਸਤੀ। ਮੈਂ ਕੰਮ ਨਹੀਂ ਤੇਰੇ ਮਗਰ ਲੱਗ ਕੇ ਵੀ ਮਾਂ ਪਤਾ ਨਹੀਂ ਕੀ ਕੀਤਾ ਮਾਂ ਨੇ ਮੇਰੇ ਬੰਦੇ ਵਾਸਤੇ, ਉਹਨੂੰ ਬੈਠੀ ਨੂੰ ਚਾਹਾਂ, ਬੈਠੀ ਨੂੰ ਰੋਟੀਆਂ, ਸਾਰਾ ਕੁਛ ਐ ਪੁੱਛਦੀ ਸੀ ਤੇਰੀਆਂ ਵਾਂਗੂ। ਮੈਂ ਤਾਂ ਨਾ ਅੱਜ ਰਹਾਂ ਇਸ ਘਰ 'ਚ, ਨਾ ਸਵੇਰੇ ਰਹਾਂ। ਮੈਂ ਤਾਂ ਜੇ ਤਾਂ ਅੱਡ ਹੋਵਾਂਗੇ ਠੀਕ ਹੈ, ਮੈਂ ਤਾਂ ਨਹੀਂ ਵਗ ਜੂ।
ਮੈਂ ਮਾਂ ਨੂੰ ਕਿਵੇਂ ਛੱਡਦਾ ਆਪਦੀ ਨੂੰ?
ਮੈਨੂੰ ਨਹੀਂ ਪਤਾ, ਮਾਂ ਨੂੰ ਤਾਂ ਛੱਡਣਾ ਪਊਗਾ, ਜਾਂ ਉਹ ਘਰ ਇਸ ਘਰ 'ਚ ਰਹੂ ਜਾਂ ਮੈਂ ਰਹਾਂ।
ਜੇ
ਮਾਂ ਤਾਂ ਤੇਰੀ ਮਹਾਰਾਣੀ ਬਣ ਕੇ ਰਹਿੰਦੀ ਐ ਲੈ ਮੌਜਾਂ ਨਾਲ। ਤੂੰ ਕਹਿਣਾ ਉਹਨੇ ਔਖਾਂ ਦੇਖੀਆਂ, ਮੈਂ ਤਾਂ ਦੇਖੀਆਂ ਨਹੀਂ। ਕਿਹੜੀਆਂ ਔਖਾਂ ਦੇਖ ਲਈਆਂ ਉਹਨੇ?
ਕੰਮ ਪਤਾ ਕਿੰਨਾ ਕਿੰਨਾ ਲੋਕਾਂ ਦੇ ਘਰੇ।
ਕੰਮ ਕਰਿਆ ਹੋਣਾ, ਮੈਨੂੰ ਨਹੀਂ ਪਤਾ। ਮੈਂ ਤਾਂ ਜੇ ਅੱਡ ਹੋਏਗਾ ਰਹੂੰ, ਮੈਂ ਤਾਂ ਨਹੀਂ ਰਹਿੰਦੀ ਨੀ, ਮੈਂ ਤਾਂ ਜਾਂਦੀ ਨਹੀਂ।
ਕੀ ਗੱਲ ਹੋ ਗਈ ਜਸ਼ਨ?
ਹਜੇ ਤੈਨੂੰ ਗੱਲ ਦੀ ਨਹੀਂ ਪਤਾ। ਲਾ ਕੇ ਪੁੱਤ ਨੂੰ ਮਗਰ ਇੱਥੇ ਫੋਕੇ ਨੰਬਰ ਬਣਾਈ ਜਾਊਗੀ, ਮੈਂ ਐਂ ਕਰਿਆ, ਮੈਂ ਬਾਹ ਕਰਿਆ। ਮੈਂ ਤਾਂ ਜਮਾ ਨਹੀਂ, ਮੈਂ ਤਾਂ ਭਈ ਤੁਹਾਡੇ ਨਾਲ ਰਹਿੰਦੀ ਨਹੀਂ, ਮੈਂ ਤਾਂ ਆਪਦਾ ਅੱਡ ਰਹੂੰ। ਜੇ ਤਾਂ ਇਹਨੂੰ ਕਹਿਣਾ ਅੱਡ ਰਹਿ ਪਏ, ਨਹੀਂ ਮੈਂ ਤਾਂ ਅੱਡ ਰਹੂੰ।
ਜਸ਼ਨ, ਮੇਰੀ ਗੱਲ ਸੁਣ ਪੁੱਤ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰ ਲੂੰ। ਮੈਂ ਤਾਂ ਕੰਮ ਕਰਿਆ ਨਹੀਂ, ਮੈਂ ਤਾਂ ਕੁਛ ਨਹੀਂ ਕਰਿਆ ਪੁੱਤ। ਮੈਂ ਤਾਂ ਐਸ਼ਾਂ ਹੀ ਕੀਤੀਆਂ ਨੇ, ਖਾਧਾ ਤੇ ਹੰਢਾਇਆ, ਲੀੜਾ ਕੱਪੜਾ ਪਾਇਆ। ਅਸੀਂ ਤਾਂ ਡੱਕਾ ਕੰਮ ਦਾ ਨਹੀਂ ਕਰਿਆ, ਨਾ ਮੈਂ ਕਰਿਆ ਨਾ ਮੇਰੇ ਪੁੱਤ ਨੇ ਕਰਿਆ। ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੈਥੋਂ ਮੇਰੇ ਪੁੱਤ ਨੂੰ ਦੂਰ ਨਾ ਕਰੀ, ਮੈਥੋਂ ਨਹੀਂ ਇਹ ਮੈਂ ਮੈਂ ਤਾਂ ਮੈਂ ਮੇਰੇ ਪੁੱਤ ਮੇਰੀ ਅੱਖਾਂ ਦੇ ਸਾਹਮਣੇ ਰਹਿਣ ਦੇ, ਮੈਂ ਤਾਂ ਬਿਨਾਂ ਰਹਿ
ਮੈਂ ਇਹੋ ਜਿਹੇ ਡਰਾਮੇ ਜੇ ਕਿਤੇ ਹੋਰ ਕਰੀ, ਮੈਂ ਨਹੀਂ ਰਹਿਣਾ। ਮੈਨੂੰ ਪਰ ਲੋਕ
ਚਲ ਆ ਜਾ, ਆਪਾਂ ਰੇ ਭਾਂਗੇ, ਚਲਾ ਜਾ ਫਿਰ।
ਨਹੀਂ ਸਕਦੀ, ਮੈਂ ਤਾਂ ਬਿਨਾਂ ਰਹਿ ਨਹੀਂ ਸਕਦੀ ਪੁੱਤ। ਹਾੜੇ ਜਾਈ ਨਾ ਕਿਤੇ।
ਜਾਈ ਨਾ, ਹੁਣ ਡਰਾਮੇ ਜੇ ਕਰਦੇ ਨੇਗੇ।
ਡਰਾਮ ਤੈਨੂੰ ਡਰਾਮੇ ਲੱਗਦੇ ਪੁੱਤ।
ਮੈਨੂੰ ਲੋਕਾਂ ਨੇ ਦੱਸਤਾ ਸਾਰਾ, ਤੇਰਾ ਬੰਦਾ ਇਹਨੇ ਕੰਮ ਤੇ ਲਾਤਾ ਸੀਗਾ, ਉਹਦੀ ਕੋਈ ਉਮਰ ਸੀ ਜਦੋਂ ਉਹਨੂੰ ਕੰਮ ਤੇ ਲਾਤਾ। ਹੁਣ
ਫਿਰ ਜੇ ਕੰਮ ਤੇ ਲਾਇਆ ਸੀ ਪੁੱਤ, ਆਪਦਾ ਕਰ ਲੂਗਾ, ਹੁਣ ਮੂਹਰੇ ਜਵਾਕ ਪਾਲ ਲੂਗਾ। ਜਦ ਤੇ ਗਲੀਆਂ 'ਚ ਤੁਰਿਆ ਫਿਰਦਾ, ਕੰਮ ਤੇ ਨਾ ਲਾਉਂਦੀ ਮੇਰਾ ਪੁੱਤ ਵੀ ਵਿਹਲਾ ਰਹਿੰਦਾ।
ਹੁਣ ਪਈ ਹੱਥ ਹੋਰ ਹੀ ਲਾਉਣੇ ਇਹਦੇ ਹੁਣ।
ਹਾੜੇ ਪੁੱਤ, ਮੇਰੇ ਪੁੱਤ ਨੂੰ ਮੈਂ ਤਾਂ ਦੂਰ ਨਾ ਕਰੀ, ਮੈਂ ਤਾਂ ਇਹ ਤੋਂ ਬਿਨਾਂ ਰਹਿ ਨਹੀਂ ਸਕਦੀ। ਮੈਂ ਤਾਂ ਇਹਨੂੰ ਦੇਖ ਦੇਖ ਕੇ ਜਿਉਣੀ ਆ, ਮੇਰੇ ਦੇਖਣ ਨੂੰ ਕੀ ਹੈ, ਮੈਂ ਤਾਂ ਇਹਨੂੰ ਦੇਖ ਕੇ ਜਿਉਣੀ ਆ। ਧੀਏ ਹਾੜੇ ਹੱਥ ਦੇ। ਜਦ ਮੈਨੂੰ ਆਈ ਕਹਿ ਦੇਂਗੀ ਮੈਂ ਸਾਰਾ ਕੰਮ ਆਪੇ ਕਰ ਲਿਆ ਕਰੂੰਗੀ ਪੁੱਤ।
ਮੰਮੀ
ਜਦ ਮੈਨੂੰ ਕਹੇਗੀ ਵੀ ਮੰਮੀ ਇੱਕ ਟਾਈਮ ਰੋਟੀ ਖਾ ਲਓ, ਮੈਂ ਇੱਕ ਇੱਕ ਟਾਈਮ ਵੀ ਰੋਟੀ ਖਾ ਲਓ, ਮੇਰੇ ਪੁੱਤ ਨੂੰ ਨਾ ਮੈਂ ਤਾਂ ਦੂਰ ਲੈ ਕੇ ਜਾ। ਆਖੇ ਲੱਗਦਾ ਸੀ, ਹੱਥ ਜੋੜਦੀ ਆ।
ਚੱਲ ਮੰਮੀ ਡਰਾਮੇ ਜੇ ਨਾ ਕਰ। ਹੁਣ ਆਏ ਆ ਵੀ ਇਹ ਧੀਜ ਦੇ ਵੀ ਮੈਨੂੰ ਰੋਂਦੀ ਨੂੰ ਦੇਖ ਕੇ ਇਹ ਐਂ ਕਹਦੇ ਵੀ ਮੇਰੀ ਸੱਸ ਤਾਂ ਬਾਲ ਵੀ ਔਖੀ ਐ। ਇਹੋ ਜਿਹੇ ਡਰਾਮੇ ਕਿਸੇ ਨੂੰ ਹੋਰ ਕਰੀ, ਮੈਂ ਨਹੀਂ ਰਹਿੰਦੀ ਇੱਥੇ।
ਮੇਰੀ ਗੱਲ ਸੁਣ ਲੈ, ਜੇ ਜਾਣੀ ਆ ਤੂੰ ਮੇਰੀ ਮਾਂ ਤੋਂ ਅੱਡ ਕਰਦੀ ਆ ਮੈਨੂੰ, ਉਹਨਾਂ ਤੈਨੂੰ ਵੀ ਮਾਂ ਪਿਓ ਨੂੰ ਲੈਂਦਾ ਮੈਂ ਇੱਥੇ ਨਾ ਤੈਨੂੰ ਤੈਨੂੰ ਜਾਣ ਦਵਾਂ ਮੈਂ।
ਕਿਉਂ ਆਏ ਮੇਰੇ ਮਾਂ ਪਿਓ ਨੂੰ ਕਿਵੇਂ ਨਹੀਂ ਆਉਣ ਦਿੰਦੇ? ਉਹਨਾਂ ਦਾ ਕੀ ਕਸੂਰ ਹੈ?
ਤੇ ਇਹਦਾ ਕੀ ਕਸੂਰ ਸੀ ਆ? ਦੱਸ ਕੀ ਉਹ ਕੀਤਾ?
ਮੈਨੂੰ ਨਹੀਂ ਪਤਾਗਾ, ਮੈਨੂੰ ਤਾਂ ਹੁਣ ਸਾਰੀਆਂ ਗੁਆਂਢਣਾਂ ਕਹਿੰਦੀਆਂ ਨੇ।
ਕੀ ਕਹਿੰਦੀਆਂ ਨੇ?
ਕਹਿੰਦੇ ਤੇਰੀ ਸੱਸ ਨੇ ਕਹਿੰਦੀ ਵੀ ਕੀ ਕਰਿਆ, ਕਹਿੰਦੀ ਤੁਹਾਡੇ ਵਾਸਤੇ।
ਕਿਹਨੇ ਕਿਤਾ?
ਮੈਨੂੰ ਕਿਰਨ ਆਂਟੀ ਦੱਸ ਕੇ ਗਈ ਹੈ।
ਉਹ ਤਾਂ ਹੀ ਚੁਗਲਖੋਰ, ਉਹਦੇ ਪਿੱਛੇ ਕਿੱਥੇ ਲੱਗ ਗਈ? ਉਹਨੇ ਪਹਿਲੇ ਇੱਕ ਦੋ ਘਰ ਖਰਾਬ ਕਰਤੇ ਉਂਗਲਾਂ ਲਾ ਲਾ
ਮੈਨੂੰ ਤਾਂ ਫਿਰ
ਲਾ ਕੇ ਆਪਦਾ ਘਰ ਨਾ ਖਰਾਬ ਕਰੋ।
ਫਿਰ ਜੀ ਮੈਨੂੰ ਤਾਂ ਤੁਹਾਡੇ ਪਿੱਛੇ ਹੀ ਹੱਥ ਆਇਆਗਾ, ਮੇਰਾ ਤਾਂ ਵਿਚਾਰੀ ਬਥੇਰਾ ਕਰਦੀ ਸੀ।
ਉਹ ਉਹਨੇ ਤਾਂ ਪਹਿਲਾਂ ਦੋ ਤਿੰਨ ਘਰ ਖਰਾਬ ਕਰਤੇ ਉਹ ਜਾਣ ਕੇ ਉਂਗਲਾਂ ਲਾ ਕੇ।
ਫਿਰ ਮੈਂ ਉਹੀ ਲੱਗ ਗਈ ਉਹਦੇ ਮਗਰ।
ਹੋਰ ਹੁਣ ਜੇ ਜਾਣਾ ਤਾਂ ਬਸ ਤੇਰਾ ਮਾਂ ਪਿਓ ਨਾ ਨਾ ਤੈਨੂੰ ਜਾਣ ਦਵਾਂ ਮੈਂ। ਉਹ ਤੂੰ ਸੋਚ ਲਾ ਹੁਣ ਆਪਦੀ ਗੱਲ।
ਚੱਲ ਫਿਰ ਮੈਂ ਜਾਂਦੀ ਨਹੀਂ, ਮੈਂ ਕਾਹਦੇ ਵਾਸਤੇ, ਕਿਉਂ ਮੈਂ ਆਪਦੇ ਮਾਂ ਪਿਓ ਨਾਲੋਂ ਕਿਉਂ ਟੁੱਟੂ? ਚਲ ਆ ਜਾਓ, ਆਪਾਂ ਚੱਲਦੇ ਹਾਂ ਮੰਮੀ।
ਚਲ ਮੰਮੀ ਨੂੰ ਕਹਿ ਦੇ, ਕਹਿੰਦੇ ਮੰਮੀ ਗਲਤੀ ਹੋ ਗਈ, ਮੈਂ ਨਹੀਂ ਕਿਸੇ ਪਿੱਛੇ ਲੱਗ ਗਈ ਸੀ ਮੈਂ।
ਚੰਗਾ ਫਿਰ ਹੁਣ ਮੈਂ ਦੱਸਦਾ, ਮੈਨੂੰ ਤਾਂ ਕਿਰਨ ਆਂਟੀ ਕਹਿ ਕੇ ਗਈ ਸੀ।
ਚੱਲ ਕੇ ਦੱਸ ਦੇ ਫਿਰ, ਕਹਿੰਦਾ ਨਾ ਆਇਆ ਕਰੂ ਘਰੇ ਫਿਰ ਆਂਟੀ।
ਮੰਮੀ ਮੰਮੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਾ ਕਿਰਨ ਆਂਟੀ ਸਿਖਾ ਕੇ ਗਈ ਸੀ। ਕਿਰਨ ਆਂਟੀ ਕਹਿੰਦੀ ਵੀ ਤੇਰੀ ਮੰਮੀ ਨੇ ਤਾਂ ਵੀ ਤੇਰੇ ਘਰ ਵਾਲੇ ਨੂੰ ਵੀ ਛੋਟੇ ਜਿਹੇ ਹੁੰਦੇ ਨੂੰ ਕੰਮ ਲਾਤਾ ਸੀ, ਵੀ ਨਾਲੇ ਤੇਰੀ ਮੰਮੀ ਤਾਂ ਉਹੀ ਕਰਦੀ ਹੈ, ਵੀ ਇਹਨੇ ਕਿਹੜੀਆਂ ਔਖਾਂ ਦੇਖੀਆਂ। ਮੈਥੋਂ ਮੰਮੀ ਗਲਤੀ ਹੋ ਗਈ, ਮੈਂ ਕਿਰਨ ਆਂਟੀ ਦੇ ਮਗਰ ਲੱਗ ਗਈ।
ਪੁੱਤ, ਕਿਸੇ ਦੇ ਮਗਰ ਲੱਗ ਕੇ ਆਪਦਾ ਘਰ ਨਹੀਂ ਖਰਾਬ ਕਰੀਦਾ ਹੁੰਦਾ। ਜੇ ਇਹਨੂੰ ਮੈਂ ਛੋਟੇ ਜਿਹੇ ਨੂੰ ਕੰਮ ਲਾਇਆ ਸੀ ਤਾਂ ਪੁੱਤ ਸੁੱਖ ਨਾਲ ਇਹਨੇ ਸਾਰਾ ਘਰ ਦਾ ਕੰਮ ਦੇਖ ਲਿਆ, ਮੈਨੂੰ ਕਿੱਥੋਂ ਦੀ ਕਿੱਥੇ ਲਿਆਤਾ। ਤੇ ਕੱਲ ਨੂੰ ਤੁਹਾਡੇ ਧੀਆਂ ਪੁੱਤ ਹੋ ਜਾਣਗੇ ਪੁੱਤ, ਉਹਨਾਂ ਦੇ ਵੀ ਤਾਂ ਖਰਚੇ ਵਧਣਗੇ, ਤੁਹਾਡੇ ਪੜ੍ਹਾਈ ਲਿਖਾਈ ਨੂੰ ਨਿੱਤ ਪੈਸੇ ਚਾਹੀਦੇ ਨੇ।
ਮੰਮੀ ਮੈਂ ਤਾਂ ਐਂ ਤਾਂ ਸੋਚਿਆ ਹੀ ਨਹੀਂਗਾ, ਤੁਸੀਂ ਮੇਰੇ ਨਾਲ ਤਾਂ ਕਦੇ ਫਰਕ ਨਹੀਂ ਕਰਿਆ। ਮੈਨੂੰ ਨਾ ਕਿਰਨ ਆਂਟੀ ਕਹਿ ਗਈ ਬਸ, ਕਈ ਵਾਰੀ ਤੈਨੂੰ ਪਤਾ ਮੈਂ ਵੀ ਬੁੱਝ ਦਿਮਾਗ ਦੀ ਉਹਦੇ ਮਗਰ ਲੱਗ ਗਈ। ਮੈਨੂੰ ਵੀ ਐਂ ਹੋ ਗਿਆ ਵੀ ਸੱਚੀ ਗੱਲ ਆ ਵੀ ਕ- ਬੰਦਾ ਤਾਂ ਮੇਰਾ ਕਮਾਉਂਦਾ ਪੈਸੇ, ਵੀ ਮੰਮੀ ਕਹਿ ਦਿੰਦੀ ਹੈ ਮੈਂ ਐਂ ਕਰਿਆ, ਮੈਂ ਐਂ ਕਰਿਆ। ਉਹ ਮੈਂ ਨਹੀਂ ਯਾਦ ਰੱਖਿਆ ਵੀ ਉਹੀ ਗੱਲ ਦੁੱਧਾਂ ਨਾਲ ਪਾਲ ਕੇ ਪੁੱਤਾਂ ਨੂੰ ਤੇ ਵੀ ਮਗਰੋਂ ਜਦੋਂ ਮੇਰੇ ਵਰਗੀਆਂ ਨੂੰ ਹਾਂ ਹਾਂ ਕਰਨ ਲੱਗ ਜਾਂਦੀਆਂ, ਵੀ ਮਾਵਾਂ ਪਾਣੀ ਨੂੰ ਵੀ ਤਰਸਦੀਆਂ ਨੇ, ਵੀ ਇੰਨਾ ਦੁੱਖ ਆਉਂਦਾ। ਬਸ ਮੰਮੀ ਮੈਂ ਅੱਜ ਤੱਕ ਕਿਰਨਾਂ ਮਗਰ ਲੱਗ ਗਈ ਤੇ ਮੈਂ ਗੱਲ ਕਰ ਮੁੜ ਕੇ ਮੰਮੀ ਕਿਸੇ ਮਗਰ ਨਹੀਂ ਲੱਗਦੀ। ਮੈਥੋਂ ਗਲਤੀ ਹੋ ਗਈ ਮੰਮੀ, ਮੈਨੂੰ ਮਾਫ ਕਰ ਦੇ। ਤੇ ਨਾ ਹੀ ਮੈਂ ਹੁਣ ਘਰ ਛੱਡ ਕੇ ਜਾਵਾਂ ਮੰਮੀ, ਆਪਾਂ ਤਿੰਨੇ ਪਹਿਲਾਂ ਵਾਂਗੂ ਹੱਸ ਖੇਡ ਕੇ ਰਹਾਂਗੇ।
ਚੱਲ ਚੰਗਾ ਪੁੱਤ, ਤੈਨੂੰ ਅਕਲ ਆ ਗਈ ਤਾਂ ਸ਼ੁਕਰ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਉਹਨੂੰ ਅਕਲ ਆ ਗਈ, ਨਹੀਂ ਮੇਰਾ ਮਿੰਟ 'ਚ ਘਰ ਪੱਟਿਆ ਗਿਆ ਸੀ।
ਚੱਲ ਕੋਈ ਨਾ ਮੰਮੀ, ਸਹੇਲੀਆਂ ਹੀ ਪੱਟ ਜਾਂਦੀਆਂ ਕਈ ਵਾਰੀ ਤਾਂ ਉਂਗਲਾਂ ਲਾ ਕੇ ਉਹਨੇ ਆਖਿਆ ਵੀ ਇਹਦੀ ਮੰਮੀ ਕਿਹੜਾ ਘਰੇ ਐ। ਚੱਲ ਮੰਮੀ ਮੇਰੀ ਵੀ ਨਿਆਣੀ ਮੱਤ ਸੀ, ਮੈਂ ਵੀ ਸੋਚਿਆ, ਮੈਂ ਕਿਹਾ ਵੀ ਆਂਟੀ ਸੱਚੀ ਗੱਲ ਹੀ ਕਹਿੰਦੀ ਹੋਣੀ ਐ। ਚੱਲ ਮੰਮੀ ਗਾਹਾਂ ਨੂੰ ਆਪ- ਮੈਂ ਕਦੇ ਕਿਸੇ ਦੇ ਮਗਰ ਨਹੀਂ ਲੱਗਦੀ।
ਤਾਈਓ ਪੁੱਤ ਅਗਲਾ ਸਹੇਲੀਆਂ ਨੂੰ ਵੀ ਨੀ ਘਰੇ ਵੜਨ ਦਿੰਦਾ, ਭੈਣਾਂ ਬਣ ਕੇ ਤੇ ਅਗਲੇ ਦਾ ਘਰ ਪੱਟ ਜਾਂਦੀਆਂ। ਆਪਾਂ ਤਾਂ ਕਹਿੰਦੇ ਤੇਰੀ ਭੈਣ ਹੈ ਭੈਣ ਹੈ ਕਹਿ ਕੇ ਤੈਨੂੰ ਕੀ ਉਂਗਲਾਂ ਲੱਗ ਗਈ, ਮੈਨੂੰ ਕੀ ਕਹੀ।
ਚੱਲ ਕੋਈ ਨਾ ਮੰਮੀ, ਸਾਥੋਂ ਗਲਤੀ ਹੋ ਗਈ। ਚੱਲ ਕੋਈ ਨਾ ਮੰਮੀ, ਹੁਣ ਨਹੀਂ ਅਸੀਂ ਤੁਹਾਨੂੰ ਕੋਈ ਵੀ ਉਹ ਕਰਦੇ।
ਚੱਲ ਚੰਗਾ।
ਤੇ ਤੁਸੀਂ ਮਨ ਨਾ ਔਖਾ ਕਰਿਆ ਕਰੋ, ਚੰਗਾ?
ਠੀਕ ਹੈ, ਸਾਥੋਂ ਜਿਹੜੀ ਗਲਤੀ ਹੋ ਗਈ ਸਾਨੂੰ ਮਾਫ ਕਰ ਦੇ ਮੰਮੀ, ਹੁਣ ਰੋਣਾ ਐ ਨਾ ਕਰ ਮੰਮੀ, ਹੁਣ ਮੈਨੂੰ ਪਤਾ ਲੱਗ ਗਿਆ ਵੀ ਪੁੱਤਾਂ ਦਾ ਕੀ ਉਹ ਹੁੰਦਾ। ਰੋਣਾ ਮੰਮੀ ਬਣ ਕੇ।
ਤੈਨੂੰ ਇਹ ਤਾਂ ਪਤਾ ਹੀ ਹੈ ਵੀ ਅਸੀਂ ਮਾਂ ਪੁੱਤ ਇੱਕ ਦੂਜੇ ਤੋਂ ਬਿਨਾਂ ਮਿੰਟ ਨਹੀਂ ਰਹਿ ਸਕਦੇ।
ਚੱਲ ਕੋਈ ਨਾ ਮੰਮੀ, ਮੈਥੋਂ ਗਲਤੀ ਹੋ ਗਈ, ਖੜੀ ਹੋ ਜਾ ਮੰਮੀ ਬਣ ਕੇ, ਹੁਣ ਐ ਨਾ ਕਰ।